ਮੈਂ ਨਾ ਟੂਲ ਟੈਕਸ ਤੋਂ ਲੰਘ ਰਿਹਾ ਸੀਗਾ ਤੇ ਉਧਰੋਂ ਤਾਂ ਧਰਨਿਆਂ ਤੇ ਜਾਂਦੇ ਆਪਾਂ ਤੇ ਉਧਰੋਂ ਇਹਨਾਂ ਨੂੰ ਸਾਰੇ ਪਾਸੋਂ ਪੈਸੇ ਦੇਣੇ ਪੈਂਦੇ ਆ। ਤੇ ਇਹ ਹੁਣ ਉਲਟਾ ਜਿਹੜੇ ਭਈਏ ਆ ਸਾਰੇ ਰੋਅਬ ਮਾਰੀ ਜਾਂਦੇ, ਕਹਿੰਦੇ ਜਿਹਦੇ ਨਾਲ ਮਰਜ਼ੀ ਗੱਲ ਕਰਾ ਦਿਓ। ਆ ਗੱਲ ਕਰੋ ਜਾਂ ਭਾਨੇ ਸਿੱਧੂ ਨਾਲ ਗੱਲ ਕਰੋ। ਬੜੇ ਲੋਕ ਕਹਿੰਦੇ ਆ ਕਿ ਤੁਸੀਂ ਧਰਨਿਆਂ ਤੇ ਨਹੀਂ ਜਾਂਦੇ, ਬੜੇ ਲੋਕ ਕਹਿੰਦੇ ਆ ਵੀ ਤੁਸੀਂ ਭਾਈ ਘਰੇ ਬੈਠੇ ਰਹਿੰਦੇ ਆ। ਇਸ ਟਾਈਮ ਮੈਂ ਖੜਾ ਟੋਲ ਪਲਾਜ਼ਾ ਤੇ, ਆ ਟੋਲ ਪਲਾਜ਼ਾ ਹੀ ਕਹਿੰਦੇ ਨੇ ਇਹਨੂੰ, ਆ ਟੂਲ ਟੈਕਸ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਟੂਲ ਟੈਕਸ ਖੜੇ ਆ ਅਸੀਂ, ਆ ਪੰਜ ਸੱਤ ਤਾਂ ਟੂਲ ਟੈਕਸ ਕਟਾ ਲਏ ਆ। ਹੁਣ ਕਿੰਨੇ ਕੁ ਬੰਦਾ ਟੂਲ ਟੈਕਸ ਕਟਾਈ ਜਾਊਗਾ? ਜਿਹੜਾ ਕਹਿ ਲਓ MLA ਹੁੰਦਾ, ਚਾਹੇ ਉਹ ਪੰਜਾਬ ਦਾ ਔਰ ਸਾਡੇ ਚਾਹੇ ਕੋਈ ਪੰਜਾਬ ਦਾ MP ਆ, ਉਹਨੇ ਇੱਥੋਂ ਹਾਰਨ ਮਾਰਨਾ, ਹਾਰਨ ਮਾਰਨ ਤੋਂ ਬਾਅਦ ਉਹਨੇ ਇੱਥੋਂ ਲੰਘ ਜਾਣਾ। ਤੇ ਜਿਹੜੇ ਸਾਡੇ ਵਰਗੇ ਆ ਜਿਹੜੇ ਜਾਂ ਪੰਜਾਬ ਦੀ ਜਨਤਾ, ਇੱਥੇ ਇਹਨਾਂ ਨੂੰ ਕਦੇ 150 ਦਿਓ, ਕਦੇ 200 ਦੇ ਕੇ ਲੰਘ ਕੇ ਜਾਓ। ਪਹਿਲਾ ਨੰਬਰ ਤਾਂ ਸਾਨੂੰ ਸਰਕਾਰ ਇਹ ਦੱਸੇ ਵੀ ਜਦੋਂ ਅਸੀਂ ਗੱਡੀਆਂ ਲੈਂਦੇ ਆ, ਚਲੋ ਮੇਰੇ ਕੋਲ ਤਾਂ ਹੈ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ, ਜਦੋਂ ਜਿਹੜੇ ਵੀ ਲੋਕ ਲੈਂਦੇ ਆ ਉਹ ਉਦੋਂ ਵੀ ਟੈਕਸ ਭਰਦੇ ਆ, ਸੜਕਾਂ ਬਣਦੀਆਂ ਉਦੋਂ ਵੀ ਟੈਕਸ ਲੈਂਦੇ ਆ। ਫਿਰ ਇਹ ਸਾਨੂੰ ਇਹ ਦੱਸੋ ਵੀ ਇਸ ਟਾਈਮ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੂੰਗਾ ਤੇ ਇਸ ਟਾਈਮ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੂੰਗਾ ਕਿ ਆਹ ਜਿਹੜੀਆਂ ਸੜਕਾਂ ਬਣੀਆਂ, ਇਹ ਪੰਜਾਬ ਦੇ ਜਨਤਾ ਦੇ ਪੈਸੇ ਦੇ ਨਾਲ ਬਣੀਆਂ, ਤੇ ਫਿਰ ਸਾਡੇ ਜੇ ਪੈਸੇ ਦੇ ਨਾਲ ਬਣੀਆਂ ਤੇ ਫਿਰ ਸਾਥੋਂ ਆ ਪ੍ਰਾਈਵੇਟ ਵਾਲੇ ਤੁਸੀਂ ਜਿਹੜੇ ਬਿਠਾਏ ਆ, ਸਾਥੋਂ ਇਹ ਪੈਸਾ ਭਾਲਦੇ ਆ। ਤੇ ਸਾਰੇ ਦੇ ਸਾਰੇ ਭਈਏ ਬੈਠੇ ਆ ਇੱਥੇ। ਤੇ ਮੈਂ ਇੱਥੇ ਹੁਣੇ ਭਾਨੇ ਸਿੱਧੂ ਨੂੰ ਫੋਨ ਲਾਉਣਾ ਸੀਗਾ, ਜਿਹੜਾ ਕਹਿ ਲਓ ਵੀ ਫੋਨ ਦੀ ਜਿਹੜੀ ਕਹਿ ਲਓ ਬੈਟਰੀ ਜਮਾਂ ਹੀ ਡੈੱਡ ਹੋਈ ਪਈ ਆ। ਵੀ ਉਲਟਾ ਇਹ ਜਦੋਂ ਮੈਂ ਕਿਹਾ ਵੀ ਭਾਈ ਸਾਹਿਬ, ਮੈਂ ਤਾਂ ਪਹਿਲਾਂ ਹੀ ਉੱਥੇ ਭਰ ਰਿਹਾ ਟੂਲ ਟੈਕਸ, ਵੀ ਮੈਂ ਇੰਨੇ ਕਿੰਨੇ ਕੁ ਤੇ ਟੂਲ ਟੈਕਸ ਭਰੀ ਜਾਵਾਂ? ਫਿਰ ਉਹ ਆਂਹਦੇ ਜੀ ਇੱਥੇ ਖੜਾ ਲਓ ਤੁਸੀਂ। ਹੁਣ ਇਹ ਤੁਸੀਂ ਇਹ ਚੀਜ਼ਾਂ ਵੇਖ ਲਓ ਵੀ ਇਹ ਗੁੰਡਾਗਰਦੀਆਂ ਜਿਹੜੀਆਂ ਕਹਿ ਲਓ, ਗੁੰਡਾਗਰਦੀਆਂ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਆਪਦਾ ਹੂਟਰ ਮਾਰ ਕੇ ਲੰਘ ਜਾਂਦੀ ਆ, ਤੇ ਪਰ ਜਿਹੜਾ ਸਾਡੇ ਵਰਗੇ ਆ ਜਾਂ ਹੋਰ ਪੰਜਾਬ ਦੇ ਲੋਕ ਆ, ਮੰਨ ਲਓ ਹੁਣ ਇੱਕ ਪਾਸੇ ਧਰਨਿਆਂ ਤੇ ਜਾਈ ਜਾਓ, ਹੁਣ ਕਰ ਤਾਂ ਅਸੀਂ ਵੀ ਲੋਕਾਂ ਦੀ ਸੇਵਾ ਹੀ ਰਹੇ ਆ, ਹਰ ਕੋਈ ਬੰਦਾ ਸੇਵਾ ਹੀ ਕਰ ਰਿਹਾ, ਪਰ ਚਾਹੇ ਕੋਈ ਵੀ ਆ, ਇੱਥੋਂ ਜਾਂਦੀ ਵਾਰੀ ਜਿਹੜਾ 120 ਰੁਪਏ ਕਟਾ ਕੇ ਗਏ ਆ ਇਹਨਾਂ ਨੂੰ, ਹੁਣ ਜਿਹੜੇ ਇਹਨਾਂ ਨੂੰ 120 ਰੁਪਏ ਦੇ ਕੇ ਗਏ ਆ ਜਾਂਦੀ ਵਾਰੀ, ਹੁਣ ਜਾਂਦੀ ਵਾਰੀ ਫੇਰ 120 ਰੁਪਏ ਦੇ ਕੇ ਜਾਓ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਇਹ ਭਾਈ ਸਾਹਿਬ ਧੱਕਾ, ਜਾਂ ਤਾਂ ਤੁਸੀਂ 120 ਰੁਪਈਆਂ 'ਚ 24 ਘੰਟੇ ਰੱਖੋ, 120 ਰੁਪਏ ਗਾਂਹ ਗੱਡੀ ਕੋਈ ਸੜਕ ਖਾਂਦੀ ਆ ਇੱਕ ਵਾਰੀ ਲੰਘੇ ਤੋਂ? ਜਾਂ ਤਾਂ ਭਾਈ ਇਹ ਮੰਤਰੀਆਂ ਦੇ ਵਿੱਚ ਹਿੱਸੇ ਆ, ਜਾਂ ਮੰਤਰੀਆਂ ਦੇ ਹਿੱਸੇ ਆ, ਜਾਂ ਮੰਤਰੀਆਂ ਨੂੰ ਇੱਥੋਂ ਕੁਛ ਨਾ ਕੁਛ ਚੜ੍ਹਾਵੇ ਚੜ੍ਹਦੇ ਆ, ਜਿਹੜੀ ਗੱਲੋਂ ਤੁਸੀਂ ਟੂਲ ਟੈਕਸ ਬੰਦ ਤਾਂ ਨਹੀਂ ਕਰਾ ਸਕਦੇ, ਨਾ ਹੀ ਤੁਹਾਡੇ 'ਚ ਹਿੰਮਤ ਆ ਬੰਦ ਕਰਾਉਣ ਦੀ। ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ ਕਿ ਮੁੱਖ ਮੰਤਰੀ ਸਾਹਿਬ, ਜਿਹੜੇ ਟੂਲ ਟੈਕਸ ਆ ਉਹ ਇੱਕ ਵਾਰੀ ਭਰਾ ਕੇ ਉਦੋਂ ਬਾਅਦ 24 ਘੰਟੇ ਤੁਸੀਂ ਉਹਦਾ ਲੰਘਣ ਦਾ ਉਹ ਰੱਖੋ ਟਾਈਮ। ਤੇ ਹੁਣ ਇਹ ਤਾਂ ਜਿਹੜਾ ਕਹਿ ਲਓ ਜਮਾਂ ਹੀ ਕੰਮ ਖਰਾਬ ਆ ਕਿ ਜੀ ਇਹ ਜਾਂਦੀ ਵਾਰੀ ਵੀ ਦੇ ਕੇ ਜਾਓ 120 ਰੁਪਏ ਤੇ ਆਉਂਦੀ ਵਾਰੀ ਵੀ ਦੇ ਕੇ ਜਾਓ। ਇਹ ਜਿਹੜਾ ਜਮਾਂ ਕੰਮ ਜਿਹੜਾ ਇਹ ਮਿੱਟੀ ਆ, ਇਹ ਜਮਾਂ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਆ, ਦੇਸ਼ ਦੇ ਲੋਕਾਂ ਦੀ ਲੁੱਟ ਹੋ ਰਹੀ ਆ। ਜਿਹੜੀ ਕੋਈ ਵੀ ਸਰਕਾਰ ਆ, ਆ ਜਿਹੜਾ ਆਪਣਾ ਪ੍ਰਧਾਨ ਮੰਤਰੀ ਆ, ਜਿਹੜਾ ਪੀਐਮ ਸਾਹਿਬ ਆ, ਇਹ ਆਪਣੇ ਪੀਐਮ ਮੋਦੀ ਜੀ, ਇਹ ਵੀ ਸੜਕਾਂ ਦੀਆਂ ਫੋਟੋ ਪਾ ਰਹੇ ਆ। ਜਦੋਂ ਯਾਰ ਅਸੀਂ ਤਾਂ ਟੂਲ ਟੈਕਸ ਦੇਈ ਜਾਂਦੇ, ਫੋਟੋ ਤੁਸੀਂ ਕਾਹਦੀਆਂ ਆਪਦੀਆਂ ਲਵਾਉਂਦੇ ਆ? ਜਦੋਂ ਭਰਾਵੋ, ਦੇਸ਼ ਦੇ ਲੋਕੋ, ਤੁਸੀਂ ਵੇਖੋ ਕਿ ਸੜਕਾਂ ਦੀਆਂ ਫੋਟੋ ਤੇ ਜਿਹੜੀਆਂ ਐਂ ਕਰਕੇ ਐ ਤੁਰਦਾ, ਉਹ ਪੀਐਮ ਸਾਹਿਬ ਤੁਰਦੇ ਆ, ਟੈਕਸ ਅਸੀਂ ਦਿੰਨੇ ਆ। ਆ ਜਿਹੜੇ ਭਈਏ ਠੱਲੇ ਆ, ਸਾਡੇ ਤੇ ਰੋਅਬ ਮਾਰਦੇ ਉਲਟਾ, ਪੰਜਾਬੀ ਕੋਈ ਦੀਂਹਦਾ ਨਹੀਂਗਾ। ਇਹ ਜਾਂ ਤਾਂ ਸਰਕਾਰ ਆਪਦੀਆਂ ਸੜਕਾਂ ਤੋਂ ਫੋਟੋ ਹਟਾ ਲਵੇ ਤੇ ਫਿਰ ਜਦੋਂ ਪ੍ਰਾਈਵੇਟਾਂ ਨੇ ਸਾਡੀ ਢੂਈ ਮਾਰੇ ਲਾਏ ਆ ਰਾਹ ਦੇ ਵਿੱਚ, ਤਾਂ ਫਿਰ ਤੁਹਾਡੀ ਸਾਨੂੰ ਲੋੜ ਹੀ ਨਹੀਂਗੀ। ਹੁਣ ਮੈਂ ਉਹ ਦੂਜਾ ਫੋਨ ਲੈ ਕੇ ਮੈਂ ਭਾਨੇ ਸਿੱਧੂ ਨੂੰ ਵੇਖਦਾ ਹੋ ਗਿਆ ਚਾਰਜ ਕਿ ਨਹੀਂ। ਤੇ ਤੁਸੀਂ ਇਹ ਹਿਸਾਬ ਲਾਓ ਕਿ ਆ ਜਿਹੜਾ ਧੱਕਾ, ਸ਼ਰੇਆਮ ਧੱਕਾ, ਜਿਹੜਾ ਧੱਕਾ ਇਹ ਸਰਕਾਰ ਦਾ ਵੀ ਆ, ਇਹਨਾਂ ਦਾ ਵੀ ਆ ਤੇ ਜਿਹੜੇ ਬਿਠਾਏ ਹੋਏ ਭਈਏ ਉਹਨਾਂ ਦਾ ਵੀ ਆ। ਅਸੀਂ ਕਿੰਨੇ ਕੁ ਪੈਸੇ ਦੇਈ ਜਾ ਕੇ? ਇੱਥੋਂ ਹੁਣੇ ਕੋਈ ਐਮਐਲਏ ਆਊਗਾ, ਉਹਦੇ ਵਾਸਤੇ ਆਹ ਸਾਈਡ ਤੇ ਹੋ ਜਾਣਗੀਆਂ। ਸਰਕਾਰੀ ਅਫਸਰ ਆਊਗਾ, ਉਹਦੇ ਵਾਸਤੇ ਆ ਪਾਸੇ ਹੋ ਜਾਣਗੀਆਂ। ਸਰਕਾਰੀ ਅਫਸਰਾਂ ਨੂੰ ਵੀ ਤਨਖਾਹ ਅਸੀਂ ਦਿੱਗੇ, ਸਰਕਾਰੀ ਅਫਸਰਾਂ ਨੂੰ ਵੀ ਤਨਖਾਹ ਅਸੀਂ ਦਿੱਗੇ, ਐਮਐਲਏ ਐਮਪੀਆਂ ਨੂੰ ਤਨਖਾਹ ਵੀ ਅਸੀਂ ਦਿੱਗੇ, ਤੇ ਜਿਹੜੇ ਆ ਟੂਲ ਟੈਕਸ, ਜਿਹੜੀਆਂ ਸੜਕਾਂ ਦਾ ਟੈਕਸ ਵੀ ਅਸੀਂ ਦਿੱਗੇ, ਤਾਂ ਫਿਰ ਸੜਕਾਂ ਤੇ ਲੰਘਣ ਦੇ ਪੈਸੇ ਵੀ ਅਸੀਂ ਦਿੱਗੇ। ਯਾਰ ਇਹ ਤਾਂ ਕੋਈ ਭਰਨ ਵਾਲਾ ਤੁਸੀਂ ਰੱਖੋ। ਇੱਥੇ ਡੇਢ ਜੇ ਕੋਈ ਮੰਨ ਲਓ ਕੋਈ ਬੰਦਾ, ਕੋਈ ਮੰਨ ਲਓ ਕਾਰ ਆ, ਚਾਹੇ ਉਹ ਮਰੂਤੀ ਆ, ਕੋਈ ਸਾਬਣ ਹੀ ਵੇਚਦਾ ਉਹਦੇ ਤੇ, ਤੇ ਉਹ ਬੰਦਾ ਵੀ ਇਹਨਾਂ ਨੂੰ 100-200 ਰੁਪਈਆ ਦੇ ਕੇ ਜਾਂਦਾ ਤੇ ਤੁਸੀਂ ਲੱਖਾਂ ਰੁਪਈਆ ਤਨਖਾਹਾਂ ਵਾਲੇ ਹੁੱਟਰ ਮਾਰ ਕੇ ਲੰਘਦੇ ਆ। ਮੇਰੀ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਤੁਹਾਡੇ ਅਕਸਰ ਮੈਂ ਆਹ ਬੈਨਰ ਲੱਗੇ ਵੇਖੇ ਸੀ, ਸੜਕਾਂ ਬੜੀਆਂ ਸਾਫ਼ ਵਿਖਾ ਰਹੇ ਆ ਪਿੱਛੇ। ਇਹ ਸੜਕਾਂ ਜੇ ਤਾਂ ਜਨਤਾ ਦੇ ਪੈਸੇ ਦੀਆਂ ਬਣੀਆਂ ਤਾਂ ਜੇ ਫਿਰ ਫੋਟੋ ਵਿਖਾਓ, ਤੇ ਜੇਕਰ ਇਹਨਾਂ ਦੇ ਪੈਸਿਆਂ ਦੀਆਂ ਬਣਦੀਆਂ ਫਿਰ ਇਹਨਾਂ ਦੀਆਂ ਫੋਟੋ ਲਾਓ। ਸਾਡੀ ਸਾਰੇ ਪਾਸੇ ਢੂਈ ਮਾਰੀ ਜਾ ਰਹੀ ਆ ਤੇ ਸਾਡੀ ਸਾਰੇ ਪਾਸੇ ਸੱਤਿਆਨਾਸ਼ ਹੋ ਰਿਹਾ ਇਸ ਚੀਜ਼ ਦਾ। ਇਹ ਮੈਂ ਇੱਥੇ ਲਾਉਣਾ, ਹਲੇ 4% ਹੀ ਹੋਇਆ ਫੋਨ। ਵੀ ਇਹ ਜਿਹੜਾ ਭਾਈ ਇਹ ਤਾਂ ਜਮਾਂ ਢੂਈ ਮਾਰਾ। ਸਾਡੀ ਇੰਨੀ ਕੁ ਬੇਨਤੀ ਆ ਕਿ ਇਹ ਜਿਹੜੀ ਪਰਚੀ ਆ ਉਹ 50 ਰੁਪਏ ਕਰਾਓ ਤੇ 24 ਘੰਟਿਆਂ ਵਾਸਤੇ ਕਰਾਓ। ਤੁਹਾਡੇ 'ਚ ਇੰਨੀ ਹਿੰਮਤ ਹੈ ਨਹੀਂਗੀ ਵੀ ਤੁਸੀਂ ਜਿਹੜਾ ਇਹ ਕਹਿ ਲਓ ਵੀ ਇਹ ਟੂਲ ਟੈਕਸ ਆ ਜਿਹੜੇ ਉਹ ਬੰਦ ਕਰਾ ਸਕੋ, ਪਰ ਇਹ ਤੁਹਾਡੇ 'ਚ ਹੈ ਨਹੀਂ ਗੀ ਹਿੰਮਤ। ਟੂਲ ਟੈਕਸ ਤਾਂ ਬੰਦ ਨਹੀਂ ਕਰਾ ਸਕਦੇ, ਇਹਨਾਂ ਦੀ ਪਰਚੀ ਤਾਂ ਘਟਾਓ ਨਾ ਤੁਸੀਂ ਕਮ ਸੇ ਕਮ। ਇਸ ਕਰਕੇ ਭਾਈ ਮੇਰੀ ਸਰਕਾਰ ਨੂੰ ਬੇਨਤੀ ਆ, ਸਰਕਾਰ ਜਾਂ ਤਾਂ ਇਹਨਾਂ ਦਾ ਦੱਸੇ ਵੀ ਸੜਕਾਂ ਇਹ ਬਣਾਉਂਦੇ ਆ, ਇਹ ਟੈਕਸ ਲੈ ਇਹ ਸਾਥੋਂ ਲੈਣ, ਪਰ ਤੁਹਾਡੇ ਅੰਡਰ ਚੱਲਦਾ ਸਾਰਾ ਕੁਝ, ਸਰਕਾਰਾਂ ਦੇ ਅੰਡਰ ਹੁੰਦਾ। ਸਰਕਾਰ ਇਹ ਗੱਲ ਦੱਸੇ ਵੀ ਇਹਨਾਂ ਨੂੰ ਕਹੇ ਭਾਈ 50 ਰੁਪਏ ਪਰਚੀ ਹੋਵੇ, 24 ਘੰਟਿਆਂ ਵਾਸਤੇ ਲੰਘੇ ਹੁੰਦੇ। ਇੰਨੀ ਕੋਈ ਪੰਜਾਬ ਦੇ ਕੋਲ ਪੂੰਜੀ ਨਹੀਂ, ਪੰਜਾਬ ਤਾਂ ਸਾਰਾ ਬਾਹਰ ਚੱਲਿਆ, ਬੇਰੁਜ਼ਗਾਰੀ ਤਾਂ ਸਾਰੀ ਪੰਜਾਬ 'ਚ ਰਹਿ ਗਈ। ਜਿਹੜਾ ਰੁਜ਼ਗਾਰ ਆ ਉਹ ਦੂਜੀਆਂ ਸਟੇਟਾਂ ਨੂੰ ਮਿਲਦਾ ਆ ਕੇ, ਤੇ ਜਿਹੜਾ ਫਿਰ ਸਿਆਪਾ ਸਾਨੂੰ ਉਹੀ ਬੇਰੁਜ਼ਗਾਰ, ਅਸੀਂ ਤਾਂ ਬੇਰੁਜ਼ਗਾਰ ਦੇ ਬੇਰੁਜ਼ਗਾਰ ਰਹਿ ਗਏ। ਹੁਣ ਧਰਨਿਆਂ ਤੇ ਜਾਣਾ, ਅਗਲਾ ਕਹਿੰਦਾ ਧਰਨੇ ਤੇ ਜਾਓ, ਅਗਲੇ ਨੂੰ ਕੀ ਪਤਾ ਵੀ 2-3 ਹਜ਼ਾਰ ਰੁਪਏ ਤਾਂ ਟੂਲ ਟੈਕਸ ਵਾਲੇ ਖਾ ਜਾਂਦੇ, ਤੇ ਅਗਲਾ ਕਿੱਥੋਂ ਦੇਵੇ ਬੰਦਾ ਦਿਹਾੜੀਦਾਰ। ਇਸ ਕਰਕੇ ਭਾਈ ਸਾਹਿਬ ਇਹ ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਕਿ ਥੋੜਾ ਜਿਹਾ ਜਿਹੜਾ ਮੁੱਦਾ ਇਹ ਲੋਕਾਂ ਦੇ ਸਾਹਮਣੇ ਲੈ ਕੇ ਆਓ। ਇਹ ਆ ਹੁਣ ਇਹ ਸਰਕਾਰ ਵਿਧਾਨ ਸਭਾ ਚੱਲ ਰਹੀ ਆ, ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਆ। ਮੇਰੀ ਤੁਹਾਡੇ ਅੱਗੇ ਬੇਨਤੀ ਆ, ਇਹ ਚੀਜ਼ ਨੂੰ ਨੋਟ ਕਰੋ। ਤਾਂ ਸਾਰੇ ਦੇ ਸਾਰੇ ਭਈਏ ਲਾਏ ਇੱਥੇ, ਸਾਰੇ ਦੇ ਸਾਰੇ। ਬਾਕੀ ਮੈਂ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਸਾਹਿਬ, ਇਹ ਤੁਸੀਂ ਜਿਹੜਾ ਕਹਿ ਲਓ ਇਹ ਮੁੱਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਪਹੁੰਚਾਓ ਤਾਂ ਕਿ ਤੁਹਾਡੀ ਲੁੱਟ ਬੰਦ ਹੋ ਸਕੇ। ਜਾਂ ਤਾਂ ਮੰਤਰੀ ਫੋਟੋ ਲਵਾਉਣ ਤੇ ਜਾਂ ਫਿਰ ਇਹ ਫੋਟੋ ਲਵਾਉਣ। ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆ ਬਾਈ ਭਾਨੇ ਸਿੱਧੂ ਨੇ ਫੋਨ ਚੱਕ ਹੀ ਲਿਆ। ਬਾਈ ਜੀ, ਆ ਨਾ ਮੈਂ ਲਾਈਵ ਹੋਇਆ ਪਿਆ ਇੱਥੋਂ ਤੇ ਵੀਡੀਓ ਬਣੀ ਜਾਂਦੀ ਆ, ਤੇ ਮੈਂ ਨਾ ਟੂਲ ਟੈਕਸ ਤੋਂ ਲੰਘ ਰਿਹਾ ਸੀਗਾ ਤੇ ਉਧਰੋਂ ਤਾਂ ਧਰਨਿਆਂ ਤੇ ਜਾਂਦੇ ਆਪਾਂ, ਤੇ ਉਧਰੋਂ ਇਹਨਾਂ ਨੂੰ ਸਾਰੇ ਪਾਸੋਂ ਪੈਸੇ ਦੇਣੇ ਪੈਂਦੇ ਆ, ਤੇ ਇਹ ਹੁਣ ਉਲਟਾ ਜਿਹੜੇ ਭਈਏ ਆ ਸਾਰੇ ਰੋਅਬ ਮਾਰੀ ਜਾਂਦੇ, ਕਹਿੰਦੇ ਜਿੰਨਾ ਮਰਜ਼ੀ ਗੱਲ ਕਰਾ ਦਿਓ। ਆ ਗੱਲ ਕਰੋ ਜਾਂ ਭਾਨੇ ਸਿੱਧੂ ਨਾਲ ਗੱਲ ਕਰੋ, ਉਸੇ ਕਿਸੇ ਕਰੋ। ਆ ਬਾਈ ਜੀ, ਆ ਭਾਨਾ ਸਿੱਧੂ ਨਾਲ ਗੱਲ ਕਰੋ, ਆ ਕਰੋ ਜੀ ਗੱਲ। ਚਲੋ। ਉਹ ਹੁਣ ਗਾਂਹ ਲੈ ਗਏ ਫੋਨ। ਪਹਿਲਾਂ ਤਾਂ ਉਹੀ ਟੂਲ ਟੈਕਸ ਵਾਲੇ ਕਹੀ ਜਾਂਦੇ ਸੀ ਜਿੰਨਾ ਮਰਜ਼ੀ ਗੱਲ ਕਰਾ ਦੇ। ਜਿਹੜਾ ਕਹਿ ਲਓ ਗੱਡੀ ਮੰਗੀ ਹੋਈ ਸੀ ਤੇ ਜਿਹੜੇ ਫਾਸਟੈਗ ਦੇ ਵਿੱਚ ਪੈਸੇ ਹੈ ਨਹੀਂ ਸੀਗੇ, ਤੇ ਉਹਨਾਂ ਨੇ ਮੈਂ ਬੇਨਤੀਆਂ ਵੀ ਕੀਤੀਆਂ, ਭਾਈ ਸਾਹਿਬ ਵੀ ਅਸੀਂ ਜਿਹੜੇ ਕਹਿ ਲਓ 6-7 ਟੂਲ ਟੈਕਸ ਲੰਘਾ ਆਏ ਆ, ਤੇ ਜਿਹੜਾ ਕਹਿ ਲਓ ਵੀ 800-900 ਰੁਪਈਆ ਸਾਡਾ ਜਿਹੜਾ ਉਹ ਲੱਗ ਚੁੱਕਿਆ, ਤੇ ਜੇ ਤੁਸੀਂ ਲੰਘਾ ਦੋਗੇ, ਸੁਬਾਹ ਤੁਹਾਨੂੰ ਵੀ ਮੱਥਾ ਟੇਕ ਕੇ ਗਏ ਆ, 120 ਰੁਪਈਆਂ ਦਾ ਕੱਟੇ ਆ ਤੁਸੀਂ, ਤੇ ਸਾਨੂੰ ਲੰਘਾ ਦਿਓ। ਉਹਨਾਂ ਨੇ ਸਾਰੇ ਦੇ ਸਾਰੇ ਜਿਹੜੇ ਭਈਏ ਸੀ ਆਪਦੀ ਬੋਲੀ ਦੇ ਵਿੱਚ ਉਹ ਉਲਟ ਪਟਾਂਗ ਬੋਲਣ ਲੱਗ ਗਏ, ਸ਼ਬਦ ਉਹੋ ਜਿਹੇ ਬੋਲਣ ਲੱਗ ਗਏ, ਜਿਸਸੇ ਮਰਜ਼ੀ ਬਾਤ ਕਰਾ ਦੋ, ਇਹ ਕਰ ਦੇਂਗੇ, ਫਲੇ ਕਰ ਦੇਂਗੇ। ਤੇ ਜਦੋਂ ਉਹੀ ਫਿਰ ਮੈਂ ਭਾਨੇ ਸਿੱਧੂ ਨਾਲ ਗੱਲ ਕਰਾਈ ਤੇ ਬਾਅਦ ਦੇ ਵਿੱਚ ਹੁਣ ਉਹਨਾਂ ਨੇ ਉਹ ਲੰਘਾ ਵੀ ਦਿੱਤਾ। ਪਹਿਲਾ ਨੰਬਰ ਤਾਂ ਮੈਂ ਇਹ ਗੱਲ ਕਰੂੰਗਾ ਵੀ ਭਾਈ ਸਾਹਿਬ, ਇਹ ਸਾਡੀ ਜਿਹੜੀ ਸਰਕਾਰ ਆ, ਮੇਰੀ ਉਹਨਾਂ ਨੂੰ ਬੇਨਤੀ ਆ, ਇਸ ਟਾਈਮ ਵਿਧਾਨ ਸਭਾ ਦਾ ਮਸਲਾ ਚੱਲੀ ਜਾਂਦਾ, ਇਹ ਇਕੱਲਾ ਮੇਰਾ ਮਸਲਾ ਨਹੀਂਗਾ। ਉਹਨਾਂ ਨੇ ਸਾਨੂੰ ਅੱਧਾ ਘੰਟਾ ਖੜਾਈ ਰੱਖਿਆ। ਮੇਰਾ ਲਾਈਵ ਹੋਣ ਦਾ ਮਕਸਦ ਸਿਰਫ ਇਹ ਸੀ ਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ, ਕੀ ਗੱਲ ਵੀ ਉਹ ਭਾਈ ਵੀ ਕੋਈ 10 ਗੱਡੀਆਂ ਵੀ ਫ੍ਰੀ ਨਹੀਂ ਲੰਘਾ ਸਕਦੇ? ਫ੍ਰੀ ਕਾਹਦੀ, ਜਾਂਦੀ ਵਾਰੀ ਮੱਥਾ ਟੇਕ ਕੇ ਆ ਤੇ ਆਉਂਦੀ ਵਾਰੀ ਬੇਨਤੀ ਕੀਤੀ ਆ। ਹੁਣ ਮੈਨੂੰ ਬੜੇ ਬੰਦੇ ਕਹਿੰਦੇ ਆ, ਭਾਈ ਫਲਾਨੇ ਪਹੁੰਚ, ਪਹੁੰਚ, ਪਹੁੰਚ। ਫਿਰ ਬੰਦੇ ਵੱਲ ਮੈਂ ਹੁਣ ਦੱਸੋ ਤੁਸੀਂ ਬੰਦਾ ਕਿੱਥੇ ਕਿੱਥੇ ਪੂਰਾ ਲੈ ਲੂਗਾ? ਤੇ ਉਹਨਾਂ ਨੇ ਜਿਹੜੀ ਸ਼ਬਦਾਵਲੀ ਬੋਲੀ ਸੀ, ਉਸ ਸ਼ਬਦਾਵਲੀ ਕਰਕੇ ਮੈਨੂੰ ਲਾਈਵ ਹੋਣਾ ਪਿਆ। ਫਿਰ ਉਹੀ ਜਿਹੜਾ ਕਹਿ ਲਓ ਭਾਨੇ ਸਿੱਧੂ ਨਾਲ ਲਗਭਗ ਰਾਤ ਦੇ 2:30 ਵੱਜ ਚੁੱਕੇ ਆ। ਮੈਂ ਉਹਦਾ ਵੀ ਭਰਾ ਦਾ ਧੰਨਵਾਦ ਕਰਦਾ ਵੀ ਜਿਹਨੇ ਉਹ ਫੋਨ ਚੱਕਿਆ ਤੇ ਗੱਲਬਾਤ ਕੀਤੀ। ਇਹ ਆ 2:40 ਮਿੰਟ ਹੋ ਗਏ ਆ ਰਾਤ ਦੇ, ਜਿਹੜੇ ਕਹਿ ਲਓ। ਤੇ ਇਹ ਉਹਨੂੰ ਫਿਰ ਉਸ ਤੋਂ ਬਾਅਦ ਉਹੀ ਲੰਘਾ ਵੀ ਦਿੱਤਾ, ਕਹਿੰਦੇ ਕੋਈ ਗੱਲ ਨਹੀਂ ਜੀ, ਲੰਘਾ ਦਿੰਦੇ ਆ। ਇਸ ਕਰਕੇ ਭਾਈ ਸਾਹਿਬ, ਪਹਿਲਾਂ ਤਾਂ ਕਹਿੰਦੇ ਸੀ ਭਲਾ ਐਮਐਲਏ ਸੇ ਬਾਤ ਕਰਾ ਦੋ, ਉਸਸੇ ਬਾਤ ਕਰਾ ਦੋ, ਇਹ ਕਰਾ ਦੋ, ਉਹ ਕਰਾ ਦੇ। ਉਹਨਾਂ ਨੂੰ ਪਤਾ ਸੀ ਅੱਧੀ ਰਾਤ ਕਿਹੜਾ ਐਮਐਲਏ ਨੇ ਉੱਠਣਾ। ਹੁਣ ਗੱਲ ਇਹ ਆ ਵੀ ਸਾਫ਼ ਜੀ ਮੈਂ ਤੁਹਾਡੇ ਕੋਲ ਗੱਲ ਕਰਦਾ ਵੀ ਭਾਈ, ਜਦੋਂ ਪੈਸੇ ਨਾ ਹੋਣਗੇ, ਫਾਸਟੈਗ 'ਚ ਵੀ ਹੈ ਨਹੀਂ, ਤੇ ਬੰਦਾ ਜਦੋਂ ਜਾਂਦਾ, 100 ਮੰਨ ਲਓ ਆ ਚਾਰ ਪੰਜ ਜਣੇ ਬੰਦੇ ਨਾਲ ਹੁੰਦੇ ਆ, ਤੇ ਤੁਸੀਂ ਬੰਦੇ ਨੂੰ ਉੱਥੇ ਜਾਣਾ, ਕਿਤੇ ਬਹਿਣਾ, 100 ਰਾਹ ਦੇ ਵਿੱਚ ਰੋਟੀ ਪਾਣੀ ਖਾਣਾ, ਤੇ ਪੈਸੇ ਬੰਦਾ ਕਿੱਥੋਂ ਕਿਵੇਂ ਲਾਈ ਜਾਊਗਾ? ਇਸ ਕਰਕੇ ਭਾਈ ਸਾਹਿਬ, ਮੇਰੀ ਸਰਕਾਰ ਨੂੰ ਬੇਨਤੀ ਆ, ਵਿਧਾਨ ਸਭਾ ਦੇ ਵਿੱਚ ਲੋਕੋ ਇਹ ਮੁੱਦਾ ਪਹੁੰਚਾਓ ਕਿ ਇਹ 50 ਰੁਪਏ ਸਿਰਫ ਲਾਓ। ਇਹ ਬੰਦ ਤਾਂ ਨਹੀਂ ਕਰਾ ਸਕਦੇ, ਕਿਉਂਕਿ ਇਹਨਾਂ ਦੇ ਪਹਿਲਾਂ ਹੀ ਗੌਰਮੈਂਟਾਂ ਦੇ ਜਿਹੜੇ ਸਾਈਨ ਸੂਨ ਹੋਏ ਪਏ ਹੋਣੇ ਆ, ਤੇ ਇਹ ਬੰਦ ਨਹੀਂ ਕਰਾ ਸਕਦੇ, ਪਰ ਸਰਕਾਰ ਇੰਨਾ ਕੁ ਤਾਂ ਦਬਾਅ ਪਾਵੇ। ਪੰਜਾਬ ਦੇ ਲੋਕੋ, ਤੁਸੀਂ ਵੀ ਦਬਾਅ ਪਾਓ ਕਿ ਇੱਕ ਪਾਸੇ ਸੜਕਾਂ ਸਾਡੇ ਪੈਸੇ ਦੀਆਂ ਔਰ ਦੂਜੇ ਪਾਸੇ ਸਾਥੋਂ ਟੈਕਸ, ਤੇ ਔਰ ਜਿਹੜਾ ਟੈਕਸ ਤੁਸੀਂ, ਜਿਹੜਾ ਟੂਲ ਟੈਕਸ ਤੇ ਸਾਥੋਂ 50 ਰੁਪਏ ਲਓ ਤੁਸੀਂ, ਉਹ ਵੀ 24 ਘੰਟਿਆਂ ਦੇ ਹੋਣੇ ਚਾਹੀਦੇ ਆ। ਇਹ ਮੇਰੀ ਬੇਨਤੀ ਆ, ਪੰਜਾਬ ਦੇ ਲੋਕੋ ਜਾਗੋ।